ਇਹ ਤਸਵੀਰਾਂ ਫਾਜ਼ਿਲਕਾ ਫਿਰੋਜ਼ਪੁਰ ਹਾਈਵੇ ਦੀਆਂ ਨੇ। ਇੱਥੇ ਫਲਾਈਓਵਰ ਉੱਤਰਦੇ ਸਮੇਂ ਇੱਕ ਟਰਾਲਾ ਬੇਕਾਬੂ ਹੋ ਕੇ ਨਾਲ ਦੀਆਂ ਦੁਕਾਨਾਂ ਅੰਦਰ ਵੜ ਗਿਆ। ਇਸ ਹਾਦਸੇ ਵਿੱਚ ਟਰਾਲੇ ਦੇ ਡਰਾਈਵਰ ਦੀ ਮੌਤ ਹੋ ਗਈ ਅਤੇ ਸਹਾਇਕ ਗੰਭੀਰ ਜ਼ਖਮੀ ਹੈ, ਜਿਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੁਕਾਨਾਂ ਵੀ ਪੂਰੀ ਤਰ੍ਹਾਂ ਤਬਾਹ ਹੋ ਗਈਆਂ ਨੇ।
ਫੋਨ ਆਇਆ ਸੀ ਇੱਥੋਂ ਹੀ ਕਿਸੇ ਦਾ ਵੀ ਤੁਹਾਡੀ ਦੁਕਾਨ 'ਚ ਆ ਕੇ ਟਰੱਕ ਵੀ ਇੱਦਾਂ Accident ਹੋ ਗਿਆ।
ਹੂੰ ਹੂੰ ਤੇ
ਅਸੀਂ ਆਏ ਹਾਂ ਮੌਕੇ 'ਤੇ, ਵੇਖਿਆ ਜੀ, ਮੁੰਡੇ ਸੀਗੇ ਇੱਥੇ, ਉਹ ਦੱਸ ਰਹੇ ਵੀ ਕੰਡਕਟਰ ਨੂੰ ਉਹਨਾਂ ਨੇ ਹਸਪੀਟਲ ਭੇਜਿਆ ਤੇ ਜਿਹੜਾ ਡਰਾਈਵਰ ਹੈ ਉਹ ਸ਼ਾਇਦ ਵਿੱਚ ਹੀ ਹੈ ਜੀ।
ਹੂੰ ਅੱਛਾ, ਤੇ ਹੁਣ ਕੋਈ ਇਹਨੂੰ ਬਾਹਰ ਕੱਢਣ ਦੀ ਕੋਈ ਕੋਸ਼ਿਸ਼ ਚੱਲ ਰਹੀ ਹੈ?
ਪੁਲਿਸ ਵਾਲੇ ਆਏ ਹੋਏ ਆ ਜੀ, ਕਹਿੰਦੇ ਆ ਵੀ ਹਾਈਡਰਾ ਮੰਗਾਇਆ ਜੀ ਉਹਨਾਂ ਨੇ, ਵੇਖਦੇ ਹਾਂ ਹੁਣ ਆਉਂਦਾ।
ਹੂੰ ਕਿੰਨੇ ਕੁ ਵਜੇ ਦਾ ਹਾਦਸਾ ਕਹਿੰਦੇ ਨੇ ਹੋਇਆ?
ਤਿੰਨ ਸਾਢੇ ਤਿੰਨ ਵਜੇ ਦੀ ਗੱਲ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਤੁਹਾਡਾ ਜੀ?
ਨੁਕਸਾਨ ਜੀ ਦੁਕਾਨ ਦਾ ਤਾਂ ਬਹੁਤ ਨੁਕਸਾਨ ਹੋ ਗਿਆ, ਲਗਭਗ ਮੈਨੂੰ ਲੱਗਦਾ ਲੈਂਟਰ ਦਾ ਵੀ ਫਰਕ ਪਿਆ ਜੀ।
ਹੂੰ ਹੂੰ
ਕਾਫੀ ਟਰੱਕ ਅੰਦਰ ਵੜ ਗਿਆ ਜੀ, ਪੂਰਾ ਅੰਦਰ ਜਿਹੜਾ ਫਰਨੀਚਰ ਵਗੈਰਾ ਪਿਆ ਸੀ ਉਹ ਵੀ ਟੁੱਟ ਗਿਆ।
ਹੂੰ
ਹੁਣ ਵੇਖਦੇ ਆ ਬਾਕੀ ਜਦੋਂ ਟਰੱਕ ਕੱਢਣਗੇ ਫਿਰ ਪਤਾ ਲੱਗੇਗਾ ਦੁਕਾਨ ਦਾ ਐਕਚੁਅਲੀ ਕਿੰਨਾ ਨੁਕਸਾਨ ਹੋਇਆ ਜੀ। ਬੰਦਾ ਵੀ ਪਤਾ ਨਹੀਂ।
ਕਿਸ ਚੀਜ਼ ਦੀ ਦੁਕਾਨ ਹੈ ਇਹ?
ਆਪਣੀ ਕਨਫੈਕਸ਼ਨਰੀ ਦੁਕਾਨ ਹੈ ਜੀ।
ਇਹ ਜੀ ਟਰਾਲਾ ਆ ਰਿਹਾ ਸੀਗਾ, ਅਨੋਖਾ ਰਾਜਸਥਾਨ ਦਾ ਟਰਾਲਾ ਸੀਗਾ।
ਹੂੰ
ਇਹ ਸੁਬਾਹ ਕਿਤੇ ਚਾਰ ਕੁ ਵਜੇ ਇਹਨਾਂ ਨੂੰ ਹੁਣ ਦੇਖਾਂਗੇ, ਕਨੈਕਟਰ ਉੱਥੇ ਹਸਪਤਾਲ ਦੇ ਵਿੱਚ ਹੈਗਾ, ਉਹਨੂੰ ਪੁੱਛ ਕਰਾਂਗੇ ਵੀ ਕੀ ਗੱਲ ਹੋਈ ਆ।
ਹੂੰ
ਤੇ ਜਿਹੜਾ ਆ ਕੇ ਇਹਨੇ ਪੁਲ ਦੇ ਲ- ਲਹਿੰਦਿਆਂ ਸਾਰ ਹੀ ਜਿਹੜਾ ਥੱਲੇ ਦੁਕਾਨ ਦੇ ਵਿੱਚ ਵੜ ਗਿਆ ਹੈ। ਇਹਦਾ ਹੁਣ ਕਾਰਨਾਂ ਦਾ ਪਤਾ ਲੱਗੂ ਲੱਗੂਗਾ ਵੀ ਕੀ ਕਾਰਨ ਸੀਗਾ ਇਹਦਾ, ਵੀ ਜਾਂ ਕੋਈ ਨੀਂਦ ਆਈ ਜਾਂ ਕਿਵੇਂ ਆ।
ਠੀਕ ਹੂੰ
ਉਸ ਕਰਕੇ ਜਿਹੜੀ ਆ ਡਰਾਈਵਰ ਦੀ ਤੇ ਉਹ ਛੱਤ ਟੁੱਟਣ ਦੇ ਨਾਲ ਛੱਤ ਜਿਹੜੀ ਸੀ ਉਹ ਦੁਕਾਨ ਦੀ ਉੱਪਰ ਡਿੱਗਣ ਕ- ਕਰਕੇ ਡਰਾਈਵਰ ਦੀ ਜਿਹੜੀ ਮੌਤ ਹੋ ਗਈ ਆ ਤੇ ਕਨੈਕਟਰ ਜਿਹੜਾ ਉਹਨੂੰ ਮਾਮੂਲੀ ਸੱਟਾਂ ਹੈਗੀਆਂ ਨੇ, ਉਹਨੂੰ ਅਸੀਂ ਸ- ਸਰਕਾਰੀ ਹਸਪਤਾਲ ਜਿਹੜਾ ਸੀਗਾ ਚਾਰ ਵਜੇ ਅਸੀਂ ਉਹਨੂੰ ਦਾ- ਦਾਖਲ ਕ- ਕਰਵਾ ਦਿੱਤਾ ਸੀਗਾ।
ਦੁਕਾਨਾਂ ਦਾ ਵੀ ਕੋਈ ਨੁਕਸਾਨ ਹੋਇਆ ਜੀ?
ਦੁਕਾਨ ਦਾ ਵੀ ਜਿਹੜਾ ਨੁਕ- ਨੁਕਸਾਨ ਜਿਹੜਾ ਕਾਫੀ ਹੋਇਆ ਜਿਹੜਾ ਅੰਦਰ।
ਕਿੰਨੀਆਂ ਦੁਕਾਨਾਂ ਦਾ ਹੋਇਆ ਜੀ?
ਇੱਕ ਦੁਕਾਨ ਦਾ ਹੋਇਆ ਜੀ, ਜਿਹੜਾ ਮੁੱਖ ਜਿਹੜੀ ਮੇਨ ਦੁਕਾਨ, ਦੋ ਦੋ ਦੁਕਾਨਾਂ ਦੋ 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 ਦੁਕਾਨਾਂ ਨੇ ਜੀ ਨਾਲ ਨਾਲ ਜਿਹੜੀਆਂ ਦੋ ਦੁਕਾਨਾਂ ਜਿਹੜੀਆਂ ਨੇ ਉਹ ਕਾਫੀ ਜਿਹੜਾ ਉਹਨਾਂ ਦਾ ਨੁਕਸਾਨ ਹੋ ਗਿਆ।
ਅੱਛਾ ਜੀ। ਸਰ, ਹੁਣ ਕਿਸ ਤਰ੍ਹਾਂ ਦੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਅਗਲੀ ਕਾਰਵਾਈ ਵੇਖੋ ਜੀ ਬਣਾਉਂਦੇ ਨੇ ਮਾਲਕ ਇਹਨਾਂ ਦੇ, ਜਿਵੇਂ ਉਹ ਮਾਲਕਾਂ ਦੇ ਅਮ, ਅਗਲੀ ਜਿਹੜੀ ਕਾਰਵਾਈ ਆ ਅਫਸਰ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਵੀ ਕਾਰਵਾਈ ਹੋਈ ਕਾਨੂੰਨੀ ਕਾਰਵਾਈ ਕਰਨ।
ਕਿੰਨਾ ਔਖਾ ਸਰ ਸੀਗਾ ਰੈਸਕਿਊ ਜਿਹੜਾ ਕੀਤਾ ਗਿਆ ਜੀ ਇਹ?
ਬਹੁਤ ਜ਼ਿਆਦਾ ਜੀ, ਅਸੀਂ ਸਵੇਰ ਆਪਣੇ ਤਿੰਨ ਵਜੇ ਦੇ ਲੱਗੇ ਹੋਏ ਆ ਜੀ। ਉਦੋਂ ਦੇ ਅਸੀਂ ਜਿਹੜੀਆਂ ਕਰੈਨਾਂ ਜਿਹੜੀਆਂ ਸੀ ਉਹ ਲੱਭ ਕੇ ਲਿਆ ਕੇ ਇਹਨਾਂ ਨੂੰ ਅਸੀਂ ਮਤਲਬ ਲਿਆ ਕੇ ਕੱਢਿਆ ਹੈ।
ਹੂੰ।
ਅਸੀਂ ਤੇ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਜਿਹੜੀ ਇੱਕ ਸਰਕਾਰੀ ਜਿਹੜੀ ਆ ਇੱਕ ਕਰੈਨ ਹੋਣੀ ਚਾਹੀਦੀ, ਜਿਹੜਾ ਕੁਦਰਤੀ ਕੋਈ ਹਾਦਸਾ ਹੋ ਜਾਵੇ, ਜਿਹੜਾ ਮੌਕੇ 'ਤੇ ਆ ਕੇ ਅਸੀਂ ਡਰਾਈਵਰ ਦੀ ਜਿਹੜੀ ਜਾਨ ਬਚਾਈ ਜਾ ਸਕੇ।